ਦੇਖ ਕੇ ਲਾ ਲਿਆ ਕਰੋ, ਐ ਜਿਆਦੇ ਮਹਿੰਗਾ ਲਾਈ ਜਾਂਦਾ। ਛੋ ਤਾਂ ਹੁਣ ਆਮ ਹੋਏ ਪਏ ਨੇਗੇ। ਹਾ ਹਾ ਸਰਪੰਚ ਐ ਨਾਗਾ ਕੋਲ ਦੀ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਰਾਮ।
ਹੋਰ?
ਨਾ ਹੱਟੀ ਤੇ ਆਇਆ ਮੁੜ ਕੇ ਕਿਤੇ ਹੈ?
ਮਹਾ ਜੀਰੀ ਜੂਰੀ ਵੱਢ ਕੇ ਕਰ ਲਾਂਗੇ, ਹਿਸਾਬ ਰਹਿੰਦਾ ਮੈਨੂੰ ਪਤਾ।
ਅੱਛਾ ਅੱਛਾ, ਬੜੀਆਂ ਲਫਟਾਂ ਮਾਰਦੀਆਂ ਨੇ, ਗਰਾਟ ਚੰਗੀ ਖਾਧੀ ਲੱਗਦੀ ਆ ਹੈ।
ਹਾਂ। ਨਾ ਨਾ ਲਾਲਾ, ਕਿਹੜੀਆਂ ਗਰੰਟਾਂ, ਧੂਆਂ ਨਿਕਲਿਆ ਪਿਆਗਾ।
ਲੈ
ਤੇਰੇ ਕੋਲੇ ਨਾ ਆ ਜਾਂਦਾ ਜੇ ਗਰੰਟਾਂ ਖਾਧੀਆਂ ਹੁੰਦੀਆਂ।
ਆਹ ਦੇਖ ਲੈ, ਸਾਡੇ ਚ ਤਾਂ ਮੁਚਕੀ ਮਾਰੀ ਜਾਂਦਾ ਰਹਿੰਦਾ ਹੈਗਾ ਹੈ, ਪਤਾ ਨਹੀਂ ਕੀ ਲਾਇਆ ਪਤੰਦਰਾ ਤੇ।
ਲੈ ਆ ਫਿਰ ਤੈਨੂੰ ਦਵਾ ਕੇ ਲਿਆਵਾਂ, ਕੀ ਲਾਇਆ ਹੈਗਾ?
ਕੀ ਇਹ ਜਾ?
ਉਹ ਬਾਲੀ ਘੈਂਟ ਚੀਜ਼ ਹੈਗੀ।
ਪੱਕੀ ਗੱਲ ਆ?
ਹਾਂ ਹਾਂ, ਆ ਜਾ, ਆ ਜਾ ਲਾਲਾ ਜੀ, ਆ ਜਾਓ ਆ ਜਾਓ ਆ ਜਾਓ ਲਾਲੇ।
ਚੱਲ ਕੋਈ ਨਾ, ਆ ਕੇ ਲੈਣਾ ਜੀ ਸ਼ੇਪ ਮੈਂ। ਹਾਂ ਹਾਂ ਹਾਂ, ਆ ਗਿਆ ਆ ਗਿਆ ਆ ਗਿਆ। ਕਿੱਡੀ ਕੁ ਦੂਰ ਲੈ ਕੇ ਚੱਲੇਗਾ?
ਆ ਨੇੜੀ ਆ, ਮਲੇਰਕੋਟਲਾ ਸ਼ਹਿਰ 'ਚ ਫਿਰਦੇ ਆਪਾਂ।
ਮਲੇਰਕੋਟਲੇ ਤਾਂ ਫਿਰਦਾਗਾ, ਮਹਿੰਗਾ ਨਾ ਬਲਾ ਦਬਾ ਦੀ ਸਮਾਨ ਕਿਤੇ।
ਹਾਂ ਹਾਂ, ਉਹ ਨਾ ਨਾ, ਤੈਨੂੰ ਬੜਾ ਸਸਤਾ ਦਵਾਵਾਂਗੇ।
ਅੱਛਾ,
ਤੂੰ ਤਾਂ ਰਿਸ਼ਤੇਦਾਰਾਂ ਨੂੰ ਵੀ ਆਖੇਂਗਾ ਮਲੇਰਕੋਟਲੇ ਵਗ ਜੋ।
ਆ ਤਾਈਓ ਤੇਰੇ ਉਹੀ ਲੱਗਿਆ ਹੋਇਆਗਾ।
ਉਹੀ ਲੱਗਿਆ ਹੋਇਆ ਹੈਗਾ।
ਅੱਛਾ, ਕਿੱਡੀ ਕੁ ਦੂਰ ਲੈ ਕੇ ਚੱਲੇਗਾ?
ਹਾਂਜੀ ਹਾਂਜੀ, ਬਾ ਆ ਗਏ ਆ ਦੇ ਸਿਆਮਾ ਤਰਜਲੇ।
ਹਾ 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 ਹਾ, ਇਹ ਤਾਂ ਭਾਈ ਵੱਡਾ ਹੀ ਆ ਜਗਾੜ।
ਇਹ ਤਾਂ ਬਾਲੇ ਵਧੀਆ ਬੰਦੇ ਨੇ,
ਹਾ ਹਾ ਹਾ, ਇਹ ਤਾਂ ਚਲਕੋਰੀ ਵਾਲੀਆਂ ਪੈਂਦੀਆਂ ਨੇ, ਨਿਗਾਹ ਨਾ ਖਿੱਚ ਲੈ ਕਿਤੇ।
ਬਾਲਾ ਵੱਡਾ। ਵੇਖ ਲਾ ਦੇ, ਆਹ ਵੇਖ ਲੈ, ਜਿਹੜੇ ਗੂਚੀ ਫਲੋਰ ਵਾਲੇ ਪਰਫਿਊਮ ਹੁੰਦੇ ਨੇ ਨਾ ਇੱਧਰ, ਜਿਹੜੇ ਵੀਹ ਵੀਹ ਹਜ਼ਾਰ ਦੇ ਆਉਂਦੇ ਨੇ, ਇੱਥੋਂ ਬਾਰਾਂ ਸੌ ਦੀ ਬਾਰਾਂ ਐਮ ਐਲ ਦੀ ਸੀਸੀ ਆ ਜਾਂਦੀ ਆ।
ਹਾਂ ਹਾਂ, ਅੱਛਾ, ਕਮਾਲ ਹੋਈ ਪਈ ਹੈ।
ਹਾਂ ਹਾਂ,
ਆ ਕਿੰਨੇ ਦੇ ਨੇ ਭਾਈ ਕਾਕੜੇ ਜੇ?
ਇਹ ਵੀ ਬੜੇ ਸਸਤੇ ਨੇ। ਇਹ ਤਾਂ ਜਿਵੇਂ ਤਿੰਨ ਐਮ ਐਲ ਆ ਤਿੰਨ ਸੌ ਰੁਪਏ ਦਾ।
ਸਸਤੇ ਆ ਕੁੱਲ।
ਹਾਂ ਹਾਂ, ਆਹ ਦੇ ਆਹ ਦੇਖ, ਐਂ ਲੱਗਦਾ ਜਿਵੇਂ ਸਿਉਣੇ ਦੇ ਹੁੰਦੇ ਨੇ।
ਕਮਾਲ ਹੋਈ ਪਈ ਆ, ਲੈ ਕੇ ਤਾਂ ਮੈਂ ਤਾਂ ਪਹਿਲੀ ਵਾਰੀ ਦੇਖੀ ਆਈਟਮ।
ਮੇਨ ਗੱਲ ਲਾਲਾ ਜੀ, ਇਹ ਤਾਂ ਬਾਹਰ ਵੀ ਭੇਜ ਦਿੰਦਾ, ਚਾਹੇ ਘਰੇ ਬੈਠੇ ਮੰਗਵਾ ਲਓ।
ਬਾਹਰ ਕਿਵੇਂ ਭੇਜ ਦੇਣਗੇ, ਏਡੀ ਦੂਰ ਖਰਚਾ ਪਊਗਾ ਫਿਰ ਜ਼ਿਆਦੇ।
ਨਾ ਨਾ, ਕੋਈ ਜ਼ਿਆਦਾ ਖਰਚਾ ਨਹੀਂ। ਆਲੇ ਖੜੇ ਬਾਈ, ਨਾ ਕਰੋ ਗੱਲ।
ਅੱਛਾ ਅੱਛਾ, ਰਾਮ ਰਾਮ ਜੀ।
ਹਾਂਜੀ ਹਾਂਜੀ ਹਾਂਜੀ, ਕੀ ਹਾਲ ਹੈ ਜੀ? ਠੀਕ ਹੈ ਜੀ, ਵਧੀਆ ਜੀ।
ਹੋਰ ਜੀ? ਵਧੀਆ ਵਧੀਆ। ਚਲੋ ਕੋਈ ਨਾ ਜੀ, ਮੇਰੀ ਸਾਲੀ ਖਾਤਰ ਵਧੀਆ ਜਿਹਾ ਦੇ ਦਿਓ ਜੀ।
ਲਓ ਲਓ, ਕਿਸ ਤਰ੍ਹਾਂ ਦੀ ਖੁਸ਼ਬੂ ਦੇ ਦਈਏ, ਦੱਸੋ ਮੈਨੂੰ।
ਹਾਂ, ਸਾਲੀ ਹੁਣ
ਖੁਸ਼ਬੂ ਦੱਸ ਕਹੀ ਚਾਹੀਦੀ ਹੈ ਜੀ?
ਤੀਹ ਕੁ ਸਾਲ ਦੀ ਉਮਰ ਵਾਲੀ ਬੁੜੀ ਨੇ ਲਾਉਣਾ, ਐ ਸਮਝ ਲਓ।
ਅੱਛਾ ਅੱਛਾ, ਆ ਲਓ ਇਹ।
ਹਾ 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 ਹਾ, ਇਹ ਜਿਹਾ ਕੀ ਪਾਇਆ ਇਹਦੇ ਵਿੱਚ?
ਇਹ ਤਾਂ ਲਾਲਾ ਜੀ ਬਾਹਰਲੇ ਦੇਸ਼ਾਂ ਤੋਂ ਇੰਪੋਰਟ ਕਰਾਉਂਦੇ ਆ, ਜਿਵੇਂ ਦੁਬਈ 'ਚ ਹੋ ਗਿਆ ਜਾਂ ਹੋਰ ਅਰਬ ਦੇਸ਼ਾਂ ਤੋਂ, ਉੱਥੋਂ ਮੰਗਾਉਂਦੇ ਨੇ ਚੀਜ਼ਾਂ।
ਤੇਰਾ ਲਾਂਭਾ ਤੈਨੂੰ ਦੱਸਾਂ ਕਰ ਮੈਂ।
ਆਹ ਤੇ ਮੈਂ ਲਿਆ ਆਇਆ ਜੀ, ਲਾਂਭਾ ਕਾਹਦਾ ਗਾ?
ਲੈ ਕੀ ਪਹਿਲਾਂ ਨਹੀਂ ਦੱਸਿਆ, ਮੈਂ ਤਾਂ ਲੇਟ ਕਰਾਤਾ ਹੈ ਤੇ
ਕੋਈ ਗੱਲ ਨਹੀਂ ਜੀ, ਹੁਣ ਵੇਖੋ ਤੁਸੀਂ ਜਮਾ ਰਿਸ਼ਤੇਦਾਰਾਂ ਨੂੰ ਵੀ ਖੁਸ਼ ਕਰ ਦੋਗੇ।
ਨਾਲੇ ਵਿਆਹਾਂ ਦਾ ਸੀਜ਼ਨ ਆ ਗਿਆ, ਮੈਂ ਤਾਂ ਲਾ ਕੇ ਲੰਘ ਜਾ ਕਰੂੰਗਾ ਉਹਦੀ।
ਪਰ ਨਾਲੇ ਪੰਜ ਸੱਤ ਜਾ ਕੇ ਦੁਕਾਨ ਤੇ ਰੱਖ ਲਈ।
ਹਾਂ ਹਾਂ, ਲੈ ਸਾਲੀ ਖਾਤਰ ਦੇ ਦਿਓ ਜੀ ਵਧੀਆ ਜਿਹਾ।
ਲਓ ਲਓ,
ਸਾਲੀ ਦਾ ਬੜਾ ਮੋਹ ਕਰਦਾਗਾ।
ਕ ਸਾਲੀ ਦਾ ਤਾਂ ਕੋਰੀਅਰ ਆਪ ਹੀ ਕਰ ਦੇਣਗੇ।
ਕੋਰੀਅਰ ਕਰ ਦਾਂਗੇ ਜੀ, ਜਿੱਥੇ ਕਹੋਗੇ ਉੱਥੇ ਕਰ ਦਾਂਗੇ।
ਅੱਛਾ,
ਤੁਸੀਂ ਐਡਰੈਸ ਭੇਜ ਦਿਓ ਸਾਨੂੰ।
ਲੈ ਫਿਰ ਇਹਦਾ ਜਮੀ ਲੋਟ ਆ ਗਿਆ, ਲੈ ਮੈਨੂੰ ਤਾਂ ਖਿੱਚ ਲਈ ਨਹੀਂ ਹੋਣੀ।
ਇਹ ਤਾਂ ਜੀ ਜਿੱਥੇ ਮਰਜ਼ੀ ਪੰਜਾਬ 'ਚ ਬੈਠੇ ਜਾਂ ਬਾਹਰ ਬੈਠੇ ਹੋ ਤੁਸੀਂ, ਇੱਕ ਵਾਰ ਇਹਨਾਂ ਨੂੰ ਫੋਨ ਕਰ ਦਿਓ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਨਾਲ ਦੀ ਨਾਲ ਉੱਥੇ ਕੋਰੀਅਰ ਕਰ ਦੇਣਗੇ।
ਅੱਛਾ, ਤੇ ਫਿਰ ਖੁਸ਼ਬੂਆਂ ਦਾ ਕਿਵੇਂ ਪਤਾ ਲੱਗੂਗਾ?
ਹਾਂਜੀ ਹਾਂ, ਖੁਸ਼ਬੂਆਂ ਦਾ ਦੱਸਦੇ ਰਹਿੰਦੇ ਸਾਰਾ ਕੁਝ ਆਪਦੇ ਪੇਜਾਂ ਤੇ ਵੀਡੀਓ ਦੇ।
ਅੱਛਾ,
ਅਸੀਂ ਉਹਨਾਂ ਨੂੰ ਪਹਿਲਾਂ ਸਾਰੇ ਇਕੱਲੀ ਇਕੱਲੀ ਚੀਜ਼ ਦੱਸਾਂਗੇ, ਜਾਂ ਤੁਸੀਂ ਐਡਰੈਸ ਦਿਓਗੇ ਨਾ, ਅਸੀਂ ਉਹਨਾਂ ਨੂੰ ਦੱਸਾਂਗੇ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਚਾਹੀਦੇ ਨੇ, ਊਦ ਚਾਹੀਦੇ ਨੇ, ਅਤਰ ਚਾਹੀਦੇ ਨੇ, ਪਰਫਿਊਮ ਚਾਹੀਦੇ ਨੇ, ਫਲੋਰਲ ਚਾਹੀਦੇ ਨੇ ਜਾਂ ਨੈਚੁਰਲ ਚਾਹੀਦੇ ਨੇ।
ਹਾਂ ਹਾਂ ਹਾ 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 ਹਾ,
ਉਹ ਦੱਸਣਗੇ ਇੱਦਾਂ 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 ਦੇ ਭੇਜ ਦਿਓ, ਫਿਰ ਅਸੀਂ ਉਹਦੇ ਬਣਾ ਸੈੱਟ ਬਣਾ ਕੇ ਭੇਜ
ਲੈ ਆ
ਇਹ ਤਾਂ
ਦਿੰਦੇ।
ਤਾਂ ਜਮੀ ਸਿਸਟਮ ਕਮਾਲ ਹੋ ਗਿਆ। ਹਾਂ, ਬੱਲੇ ਬੱਲੇ।
ਇਹ ਤਾਂ ਜੀ ਸਪੈਸ਼ਲ ਕਿਸੇ ਨੂੰ ਕੋਈ ਗਿਫਟ ਕਰਨਾਗਾ, ਉਹ ਵੀ ਬਾਹਲੇ ਵਧੀਆ ਗਿਫਟਡ ਪਏ ਨੇ, ਜਿਵੇਂ ਸੀਸੀਆਂ ਬਾਹਲੀਆਂ ਸੋਹਣੀਆਂ ਨੇ ਜੀ।
ਆ ਤਾਂ ਮੈਂ ਤਾਂ ਆਪ ਚਲਕੋਰੀ ਵਾਲੀਆਂ ਵੱਜੀ ਜਾਂਦੀਆਂ ਨੇ।
ਆਹ ਦੇਖੋ ਹੁਣ ਜਿਵੇਂ ਆਹ ਦੇਖੋ, ਆਹ ਦੇਖੋ, ਸ਼ੀਸ਼ੀ ਕਿੰਨੀ ਸੋਹਣੀ ਆ, ਦੇਖੋ।
ਹਾ ਹਾ ਹਾ, ਕਿਆ ਬਾਤਾਂ ਨੇ।
ਲੈ, ਲੈ
ਹਾਂ ਹਾਂ, ਤੂੰ
ਇਹ ਲੈ ਜਾ।
ਆ ਲੈ,
ਕਿਹੜਾ ਲਾਉਣਾ ਹੁੰਦਾ ਪਹਿਲਾਂ ਮੈਨੂੰ ਐ ਦੱਸ।
ਮੈਂ ਤਾਂ ਆਹ ਲਾਉਣਾ ਹੁੰਦਾ ਹੈਗਾ
ਆਹਾ ਕਾਕੜਾ ਜਾ।
ਨਾ, ਇਹ ਤੇ ਵੱਡੀ ਸੀਸੀ ਨਹੀਂ, ਮੈਂ ਛੋਟੀ ਲੈ ਕੇ ਆਇਆ। ਲਾਲਾ ਬਸ ਵਾ ਵਾ ਦੇਖ ਹੁੰਦੀ ਆ ਰੂਹ ਖੁਸ਼।
ਹਾਂ, ਮੈਂ ਕਹਿਣਾ ਬਾਗੋ ਬਾਗ ਹੋ ਗਿਆ ਜਮਾ। ਲੈ ਆਹ ਕੀ ਹੈਗਾ, ਲੈ ਦੇਖ ਲੈ ਹੈ ਡਿਜ਼ਾਈਨ।
ਇਹ ਗਿਫਟ ਵਾਲੇ ਨੇ ਸਪੈਸ਼ਲ ਜੀ।
ਆਹਾ
ਆਹ ਵੇਖੋ ਜੀ, ਐ ਸਲਾਈ ਜੀ ਕੱਢੋ ਜੀ, ਬਸ ਐ ਲਾਓ, ਰੂਹ ਬਾਗੋ ਬਾਗਾ।
ਐ ਹਾ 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 ਹੋ ਹੋ ਹੋ, ਕਮਾਲ ਹੋ ਗਈ ਜਮੀ, ਮੈਂ ਤਾਂ ਹਨੇਰੇ 'ਚ ਹੀ ਫਿਰਦਾ ਸੀਗਾ।
ਕਮਾਲ ਹੋ ਗਈ ਜੀ। ਇੱਕ ਲਾਲਾ ਜੀ, ਆਹ ਤੁਸੀਂ ਜੇ ਕਾਰ 'ਚ ਟੰਗਣਾ ਨਾ ਜੀ,
ਹਾਂ ਹਾਂ,
ਤੁਹਾਨੂੰ ਤੇਲ ਚੜ੍ਹਦਾ ਗਾ, ਤੁਹਾਨੂੰ ਘਬਰਾਹਟ ਹੁੰਦੀ ਹੈਗੀ, ਇਹਨੂੰ ਕਾਰ 'ਚ ਟੰਗ ਲਓ, ਮੁੜ ਕੇ ਨਾ ਤੇਲ ਚੜੇ ਨਾ ਘਬਰਾਹਟ ਹੋਵੇ ਨਾ ਜੀ ਕੱਚ।
ਓਏ ਆ ਤਾਂ ਜਮੀ ਮੇਰੇ ਕੰਮ ਦੀ ਚੀਜ਼ ਆ। ਪੁਸ਼ਪਾ ਤਾਂ ਮੈਨੂੰ ਰੋਜ਼ ਕਹਿੰਦੀ ਰਹਿੰਦੀ ਜੀ ਮੇਰਾ ਜੀ ਕੱਚਾ ਹੁੰਦਾਗਾ, ਜੀ ਕੱਚਾ ਹੁੰਦਾਗਾ।
ਹਾਂ, ਬਸ ਇਹਨੂੰ ਟੰਗਣਾ ਮਰੂਤੀ 'ਚ ਫਿਰ ਜਾ ਕੇ।
ਆਏ ਹਾਏ, ਹਾਂ ਕਿੰਨੇ ਦੀ ਹੈ ਜੀ ਇਹ?
ਨਾਲੇ ਪਤਾ ਹੈ ਕਿੰਨੇ ਦੀ ਆ? ਇਹ ਤਾਂ ਬੜੀ ਸਸਤੀ ਆ,
ਇਹ ਸਿਰਫ ਛੇ ਸੌ ਰੁਪਏ ਦੀ ਜੀ।
ਲੈ
ਨਾਲੇ ਛੇ ਸੱਤ ਮਹੀਨੇ ਖਤਮ ਨਹੀਂ ਹੋਣੀ।
ਕਮਾਲ ਹੋ ਗਈ ਹੈ।
ਹਾਂਜੀ ਹਾਂ। ਇੱਕ ਹੋਰ ਚੀਜ਼ ਜੀ, ਆ ਆ ਗਿਆ ਖਜੂਰਾਂ ਦਾ ਮੁਰੱਬਾ। ਜਿਵੇਂ ਤੁਹਾਡੀ ਭਕਾਈ ਵਾਲੀ ਹੁੰਦੀ ਆ, ਪੈਸੇ ਪੂਸੇ ਮੰਗਣ ਨੂੰ ਤੁਰੇ ਫਿਰਦੇ ਹੋ,
ਦਿਮਾਗ ਨੂੰ ਤਾਂ ਜ਼ਰੂਰੀ ਆ ਫਿਰ।
ਆਹ ਦੇ ਖਜੂਰਾਂ ਨੇ, ਖਜੂਰਾਂ ਦੇ ਵਿੱਚ ਸ਼ਹਿਦ ਆ ਜੀ।
ਆਹ ਦੇਖ,
ਇਹ ਤਾਂ ਮੈਨੂੰ ਦੁਬਈ ਵਾਲੀ ਲੱਗਦੀਆਂ ਨੇ, ਮਹਿੰਗੀਆਂ ਹੋਣਗੀਆਂ।
ਨਾ ਨਾ, ਬਾਹਲੀਆਂ ਮਹਿੰਗੀਆਂ ਨਹੀਂ ਹੈਗੀਆਂ।
ਅੱਛਾ
ਕਿੰਨੇ ਦਾ ਜੀ ਡੱਬਾ ਇਹ?
ਇਹ ਤਾਂ ਬਹੁਤ ਸਸਤਾ ਜੀ, ਪੰਜ ਸੌ ਰੁਪਏ ਦਾ ਸਿਰਫ।
ਲੈ ਕਮਾਲ ਆ ਹੈ।
ਹਾਂ, ਪੰਜ ਸੌ ਰੁਪਏ ਚ ਘਰੇ ਵੀ ਪਹੁੰਚ ਜੂ ਜੇ ਨਹੀਂ ਆ ਸਕਦਾ।
ਅੱਛਾ
ਹੱਥ ਨੇ ਇੱਕ ਚਮਚਾ ਦੁੱਧ ਨਾਲ ਖਾ ਲਿਆ ਕਰ, ਘੋੜੇ ਵਾਂਗੂ ਭੱਜਿਆ ਫਿਰੇਗਾ।
ਹਾਂ,
ਆਹ ਨਵਾਂ ਮੁਰੱਬਾ ਆ ਗਿਆ ਜੀ।
ਇਹ ਹਾਂ ਜੀ, ਇਹ ਲਸਣ ਦਾ ਪਾਇਆ ਹੈ, ਜਿਨ੍ਹਾਂ ਦੇ ਗੋਡੇ ਖੜ ਜਾਂਦੇ ਨੇ, ਕਹਿੰਦੇ ਹੁੰਦੇ ਨੇ ਨਾ ਵੀ ਆਹ ਗਿੱਟਿਆਂ 'ਚ ਗਰੀਸ ਘਟ ਗਈ।
ਲੈ ਇਹ ਤਾਂ ਫਿਰ ਦੋ ਡੱਬੇ ਕਰ ਦੋ ਪੈਕ।
ਹਾਂ,
ਹੂੰ
ਗੋਡੇ ਤਾਂ ਮੇਰੇ ਜਮੀ ਬੁਰਾ ਹਾਲ ਹੋਇਆ ਪਿਆ।
ਤਾਂ ਬਹੁਤ ਵਧੀਆ ਚੀਜ਼ ਹੈ ਲਸਣ।
ਫਿਰ ਤੂੰ ਮੰਗਣਾ ਪੈਸੇ ਵਾਲਿਆਂ ਨੂੰ ਤਾਂ, ਫਿਰ ਤੂੰ ਸਾਨੂੰ ਜ਼ਿਮੀਂਦਾਰਾਂ ਨੂੰ ਤੰਗ ਕਰੇਂਗਾ, ਪੈਸੇ ਮੰਗਣਾ ਜਾ ਕਰੇਂਗਾ ਘਰੇ।
ਹਾਂ ਹਾਂ, ਖੁਸ਼ਬੂ ਵਾਲੀਆਂ ਨੇ। ਨਾ ਮੈਂ ਤਾਂ ਲਊਂਗਾ।
ਲੈ ਲਾ।
ਹਾਂ ਹਾਂ, ਦੋ ਡੱਬੇ ਆ ਲਊਂਗਾ ਤੇ ਮੈਨੂੰ ਸੈਂਟ ਦਿਓ ਭਾਈ ਵਧੀਆ ਜਿਹਾ ਫਿਰ।
ਹੂੰ
ਆਹ ਤਾਂ ਗੱਡੀ 'ਚ ਟੰਗੂਗਾ, ਕਾਸੇ ਮਰਜ਼ੀ 'ਚ ਪਾ ਦੋ।
ਲਾ ਕਿਹ 'ਚ ਪਾ ਦਈਏ? ਦੇਖੋ ਤਾਂ, ਆਹ ਦੇਖੋ ਤਾਂ ਬੋਤਲ
ਹਾਂ
ਇੱਕ ਲਾਲਾ ਜੀ ਹੋਰ ਆ ਗਿਆ,
ਕਿੰਨੀ ਸੋਹਣੀ ਹੈ ਨਾ,
ਹਾਂ,
ਜੇ ਤੁਸੀਂ ਕਿਸੇ ਨੂੰ ਹੋਰ ਗਿਫਟ ਕਰਨਾ ਹੈਗਾ। ਆਹ ਸ਼ੋਰੂਮਾਂ 'ਚ ਨਾ ਬਾਹਲੀ ਜ਼ਿਆਦਾ ਮਹਿੰਗੀ ਆ, ਪਤਾ ਕਿੰਨੇ ਦੀ ਆ?
ਕਿੰਨੇ ਦੀ ਆ?
ਬੱਤੀ ਹਜ਼ਾਰ ਪੰਜ ਸੌ ਦੀ।
ਇੰਨੀ ਮਹਿੰਗੀ ਆ?
ਹਾਂ ਹਾਂ, ਆਹ ਕਰਾਂ ਥੱਲੇ ਛਿੜਕ ਦਿਖਾਵਾਂ। ਇੱਥੇ ਪਤਾ ਕਿੰਨੇ ਦੀ ਹੈਗੀ?
ਕਿੰਨੇ ਦੀ ਆ?
ਇਹ ਤਾਂ ਅਠਾਰਾਂ ਉੱਨੀ ਸੌ ਰੁਪਏ ਦੀ ਆ ਬਸ।
ਕੁੱਲ ਇੰਨਾ ਫਰਕ?
ਹੂੰ ਇੰਨਾ ਫਰਕ।
ਲੈ ਹੈ ਕਮਾਲ ਆ। ਹਾ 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 ਹਾ, ਬੱਲੇ ਬੱਲੇ ਹੋ ਗਈ ਹੈ।
ਕਰਦੇ ਬੇਨਤੀ ਵੀ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਪਹੁੰਚਾ ਦਿਓ।
ਲੈ ਵੀ ਮਿੱਤਰੋ, ਆਹ ਤਾਂ ਵੀਡੀਓ ਸ਼ੇਅਰ ਕਰਨਾ ਤੁਹਾਡਾ ਹੱਕ ਬਣਦਾਗਾ, ਕਿਉਂਕਿ ਕਮਾਲ ਹੋਈ ਪਈ ਆ। ਬੱਲੇ ਬੱਲੇ।
ਜਿਹਨੇ ਵੀ ਪਰਫਿਊਮ ਇਤਰ ਲੈਣ ਨੇ ਬਈ, ਮਲੇਰਕੋਟਲਾ ਸ਼ਹਿਰ ਚੋਂ ਆ ਕੇ ਲਿਜਾ ਸਕਦੇ ਹੋ, ਨਹੀਂ ਫਿਰ ਤੁਸੀਂ ਘਰੇ ਬੈਠੇ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਇਹ ਤੇ ਫੋਨ ਕਰਕੇ ਆਨਲਾਈਨ ਵੀ ਮੰਗਵਾ ਸਕਦੇ ਹੋ।
ਮੰਗਵਾ ਸਕਦੇ ਹੋ ਬਿਲਕੁਲ।
ਕਰ ਦਿਓ ਸ਼ੇਅਰ, ਧੰਨਵਾਦ ਜੀ।